ਖੁਦਾ ਦਾ ਵੇਖਣਗੇ, ਨੂਰ ਖੁਦਾ ਦਾ ਵੇਖਣਗੇ।
ਜਿਹੜੇ ਅਕਲਾਂ
ਹਾਂ, ਮੇਰੀ ਤੁਸੀਂ ਮੰਨਣੀ ਨਹੀਂ ਤੇ ਇੱਥੇ ਦੱਸੋ ਹੱਥ ਖੜਾ ਕਰਕੇ ਕਿਹੜਾ ਮੇਰੀ ਮੰਨਦਾ ਹੈ? ਹਾਂ, ਝੂਠਾ ਹੱਥ ਖੜਾ ਨਾ ਕਰਿਓ। ਦੇਖਣਾ ਚਾਹੁੰਦੇ ਕੁਝ ਖੁਦਾ ਦਾ ਹੋਰ ਨਜ਼ਾਰਾ? ਬਾਈਬਲ ਦੇ ਵਿੱਚ ਲਿਖਿਆ, ਯਿਸੂ ਮਸੀਹ ਨੇ ਕਿਹਾ, ਫਕੀਹ ਫਰੀਸੀ ਪ੍ਰਭੂ ਦੇ ਕੋਲ ਆਏ, ਇਹ ਕਹਿੰਦੇ ਸਾਨੂੰ ਕੋਈ ਨਿਸ਼ਾਨ ਦਿਖਾ। ਪ੍ਰਭੂ ਕਹਿੰਦਾ ਮੈਂ ਕਿਹੜਾ ਨਿਸ਼ਾਨ ਤੁਹਾਨੂੰ ਹੋਰ ਵੱਡਾ ਦਿਖਾਵਾਂ? ਜਿਵੇਂ ਯੂਨਾਹ ਨਬੀ ਮੱਛੀ ਦੇ ਪੇਟ ਦੇ ਵਿੱਚ 3 ਦਿਨ ਰਿਹਾ, ਇਸੇ ਤਰ੍ਹਾਂ ਮਨੁੱਖ ਦਾ ਪੁੱਤਰ ਵੀ ਧਰਤੀ ਦੇ ਵਿੱਚ 3 ਦਿਨ ਰਹੇਗਾ। ਕੀ ਆ ਨਿਸ਼ਾਨ ਛੋਟੇ ਆ? ਆ ਜਿਹੜੇ ਪ੍ਰਭੂ ਤੁਹਾਡੇ ਸਾਹਮਣੇ ਕਰ ਰਿਹਾ, ਲੋਕ ਗਵਾਹੀ ਦੇ ਰਹੇ ਆ। ਵਿਸ਼ਵਾਸ, ਛੋਟਾ ਜਿਹਾ ਵਿਸ਼ਵਾਸ ਬੰਦੇ ਨੂੰ ਵਧਾਉਂਦਾ ਹੈ। ਪੈਸੇ ਤੇ ਗੱਲ ਨਹੀਂ ਆ ਕੇ ਮੁੱਕਦੀ। ਤੁਸੀਂ ਸੋਚਦੇ ਕਿ ਨਹੀਂ ਪਾਸਟਰ ਪੈਸੇ ਵੱਲੋਂ ਕਹੀ ਜਾਂਦਾ, ਪੈਸੇ ਵੱਲੋਂ ਕਹੀ। ਗੱਲ ਮੁੱਕਦੀ ਆ ਕਿ ਵਚਨ ਤੇ। ਮੰਨ ਕੇ ਚਲੋ ਹੁਣ ਮੈਂ ਸੌਰੀ ਮੰਗਦਾ ਇਸ ਚੀਜ਼ ਦੇ ਬਾਰੇ। ਆਪਾਂ ਬਾਈਬਲ ਰੱਖ ਦਿੰਦੇ ਆ, ਅਸੀਂ ਬਾਈਬਲ ਦੇ ਉੱਤੇ ਖਲੋ ਜਾਂਦੇ ਆ, ਮੈਂ ਵਚਨ ਦੇ ਉੱਤੇ ਖਲੋਤਾ ਜੀ। ਹਾਂ, ਵਚਨ ਨੂੰ ਪੂਰਾ ਕਰਨਾ ਹੀ ਖੁਦਾ ਦੇ ਲਈ ਇੱਕ ਸਾਡੇ ਅੱਗੇ ਖੁਦਾ ਦਾ ਚਿੰਨ੍ਹ ਆ ਔਰ ਪਰਮੇਸ਼ਰ ਦੇ ਕੰਮ ਕਰਨਾ। ਇਧਰਲੇ ਪਾਸੇ ਦਾ ਪਰਮੇਸ਼ਰ ਦਾ ਕੰਮ ਆ ਸਾਨੂੰ ਵਚਨ ਦੇਣਾ, ਔਰ ਪਰਮੇਸ਼ਰ ਨੇ ਸਾਨੂੰ ਕਿਹਾ ਕਿ ਤੁਸੀਂ ਮੇਰੇ ਵਚਨ ਦੇ ਮੁਤਾਬਕ ਚੱਲੋ ਤੇ ਮੈਂ ਤੁਹਾਨੂੰ ਬਰਕਤਾਂ ਤੇ ਬਰਕਤਾਂ ਦਵਾਂਗਾ। ਹਾਲੇਲੂਇਆ। ਇੱਥੇ ਆ ਜਾ, ਆ ਜਾ ਪੁਲਪਟ ਦੇ ਸਾਹਮਣੇ। ਹੁਣ ਕੀ ਨਾਂ ਰੱਖਣਾ ਚਾਹੁੰਦੇ ਆ? ਕਲਿੱਪ ਨੋਟ ਕਰ ਲਿਓ ਇਹ ਜਿਹੜਾ, ਠੀਕ ਆ? ਕਿਉਂ ਵੀ ਵਿਸ਼ਵਾਸ ਅੱਜ ਹੋ ਜੇ ਫਿਰ ਕੁਝ ਏਲੀਆ ਵਾਂਗੂ। ਹਾਂ, ਦੱਸ ਦੇ ਕੀ ਨਾਂ ਰੱਖਣਾ ਚਾਹੁੰਦੇ, ਇੰਨੇ ਲੋਕ ਸੁਣ ਲੈਣ।
ਹਾਂ, ਯਹੋਸ਼ੂਆ। ਤਾਰੀਫ ਕਰੋ ਜ਼ੋਰ ਸੇ। ਉਹਨੂੰ ਯਹੋਸ਼ੂਆ ਵਾਂਗੂ ਪਾਲਣਾ ਵਾ, ਠੀਕ ਆ? ਭੂਆ, ਨਾਨੀ, ਚਾਚੀ, ਤਾਈ ਜੋ ਮਰਜ਼ੀ ਕਵੇ, ਸਲਾਮਾਂ ਦੇਣ ਵਾਲੇ ਬੜੇ ਆ ਜਾਂਦੇ ਆ, ਠੀਕ ਆ? ਉਹਨੂੰ ਯਹੋਸ਼ੂਆ ਵਾਂਗੂ ਪਾਲਣਾ ਆ। Thank you Jesus. ਲੈ ਫੜ ਲਿਓ ਹੁਣ ਇਹਨੂੰ। ਖੁਦਾਵੰਦ ਦਾ ਸਪਰਸ਼ ਛੂਏ right now, fire the Holy Ghost right now. ਸਿਰ ਤੋਂ ਲੈ ਕੇ ਪੈਰਾਂ ਤੱਕ ਹੀਲ ਰਾਈਟ now. ਪਵਿੱਤਰ ਆਤਮਾ ਛੂ ਰਿਹਾ ਤੈਨੂੰ। ਥਾਇਰਾਇਡ ਖਤਮ ਹੋ ਰਿਹਾ, ਤੇਰਾ ਬੱਚੇ ਦੇ ਅੰਗ ਬਣ ਰਹੇ ਆ, ਤੇਰਾ ਬੱਚਾ ਬਲੈਸ ਆ। ਮੈਂ ਬੇਬੀ ਨੂੰ ਤੇਰੇ ਗਰਭ ਦੇ ਵਿੱਚ ਦੇਖ ਰਿਹਾ। Healing right now, fire the Holy Ghost. I receive right now, fire the Holy Ghost. ਪਕੜ ਲਓ ਇਹਨੂੰ ਯੀਸ਼ੂ ਦੇ ਨਾਮ ਦੇ ਵਿੱਚ। Healing right now, fire the Holy Ghost. ਰੀਬੀ ਸਿਖੰਦਾ ਰਬਾ ਲਗਾ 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 ਸਿਕੰਦਰੇ ਬੇਲੇਕੇ। ਅੰਗ ਕੰਪਲੀਟ, ਅੰਗ ਕੰਪਲੀਟ ਯੀਸ਼ੂ ਦੇ ਨਾਮ ਦੇ ਵਿੱਚ। ਮੈਂ ਖੁਦਾਵੰਦ ਦਾ ਦਾਸ ਹੋਣੇ ਦੇ ਨਾਤੇ, ਪਿਤਾ, ਤੇਰੇ ਨਬੀ ਦਾ ਨਾਂ ਰੱਖਿਆ ਵਾ। ਅੱਜ ਯਹੋਵਾ, ਜਿਵੇਂ ਏਲੀਆ ਨੇ ਕਿਹਾ, ਹੇ ਪ੍ਰਭੂ, ਇਹ ਬਾਲ ਦੇ ਨਬੀਆਂ ਵਿੱਚ ਅੱਜ ਤੂੰ ਦੱਸ ਦੇ ਕਿ ਤੂੰ ਜੀਵਤ ਪਰਮੇਸ਼ਰ ਆ। ਅੱਜ ਮੈਂ ਵੀ ਤੇਰਾ ਦਾਸ ਹੋਣੇ ਦੇ ਨਾਤੇ ਤੇਰੇ ਦਾਸ ਅਲੀਸ਼ਾ ਵਾਂਗੂ ਬੇਨਤੀ ਕਰਦਾ, ਤੇਰਾ ਦਾਸ ਡੈਨੀਅਲ, ਪ੍ਰਭੂ, ਜੋ ਇਸ ਭੈਣ ਨੇ ਮੰਨਤ ਮੰਗੀ ਆ, ਇਹਦੀ ਮੰਨਤ ਪੂਰੀ ਹੋਵੇ ਪ੍ਰਭੂ, ਔਰ ਤੇਰੇ ਘਰ ਵਿੱਚ ਬਾਲ ਨਾਲ ਆਵੇ, ਤੇਰੇ ਘਰ ਵਿੱਚ ਹੰਨਾ ਵਾਂਗੂ ਪ੍ਰਭੂ ਜੀ ਗਵਾਹੀ ਨਾਲ ਆਵੇ, ਜਿਵੇਂ ਹੰਨਾ ਨੇ ਸੰਤ ਸ਼ਮੂਏਲ ਦਾ ਦੁੱਧ ਛੁਡਾਉਂਦਿਆਂ ਸਾਰ ਹੀ ਤੇਰੇ ਘਰ ਵਿੱਚ ਉਹਨੂੰ ਅਰਪਣ ਕਰ ਦਿੱਤਾ, ਤੇਰਾ ਸਾਮਰਥੀ ਜਾਜਕ ਬਣਿਆ। ਅੱਜ ਪ੍ਰਭੂ, ਇਹ ਭੈਣ ਵਾਸਤੇ ਮੈਂ ਪ੍ਰੋਫੈਸੀ ਕਰਦਾ ਪ੍ਰਭੂ, ਇਹ ਖੁਦਾਵੰਦ ਪ੍ਰਭੂ ਤੇਰੇ ਘਰ ਵਿੱਚ ਉਸ ਬਾਲ ਨੂੰ ਚੁੱਕ ਕੇ ਲੈ ਕੇ ਆਵੇ ਔਰ ਇਸ ਨਗਰ ਦੇ ਵਿੱਚ ਇਹਨਾਂ ਲੋਕਾਂ ਵਿੱਚ ਇੱਕ ਟੈਸਟਮਨੀ ਖੜੀ ਹੋਵੇ ਪ੍ਰਭੂ ਕਿ ਤੂੰ ਜੀਵਤ ਪਰਮੇਸ਼ਰ ਆ। ਤੇਰੀ ਫਾਇਰ ਉਤਰੇ ਇਹਦੀ ਬਾਡੀ ਤੇ, ਹਰ ਸਕੈਨ ਸਹੀ ਸਲਾਮਤ ਹੋਵੇ, ਹਰ ਚੀਜ਼ ਸਹੀ ਸਲਾਮਤ ਹੋਵੇ, ਹਰ ਬੱਚੇ ਦੇ ਅੰਗ ਸਹੀ ਸਲਾਮਤ ਹੋਣ, ਹਰ ਬਰਕਤ ਇਹਨਾਂ ਦੇ ਹੱਥ 'ਚ ਹੋਵੇ। ਔਰ ਇਸ ਭੈਣ ਦਾ ਹਸਬੈਂਡ ਜੋ ਬਿਮਾਰ ਆ, ਉਹਦੀ ਮੈਂ ਹਰ ਬਾਡੀ ਦੇ ਅੰਗ ਨੂੰ ਟੱਚ ਕਰਦਾ। ਪਵਿੱਤਰ ਆਤਮਾ ਨੂੰ ਛੂਏ, ਉਹਦੇ ਪੱਥਰ ਦੇ ਦਿਲ ਨੂੰ ਕੱਢ ਕੇ ਮੋਮ ਵਾਲਾ ਦਿਲ ਕਰ ਦੇ। ਔਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਜੋ ਵਾਅਦਾ ਕੀਤਾ ਪ੍ਰਭੂ, ਤੇਰੇ ਘਰ ਵਿੱਚ ਦਾਨ ਹੋਣ। ਯੀਸ਼ੂ ਮਸੀਹ ਦੇ ਜੀਵਤ और सामर्थी सामर्थी नाम में मांगते हैं। ਪੂਰੀ ਚਰਚ ਬੋਲੇ ਆਮੀਨ, ਆਮੀਨ। ਉੱਚਾ, ਬਰਕਤ ਤੁਹਾਡੀ ਆ, ਬਰਕਤ ਤੁਹਾਡੀ ਆ। ਅਗਲੇ ਹਫਤੇ ਟੈਸਟ ਕਰਾ ਕੇ ਲੈ ਕੇ ਆਉਣਾ ਤੂੰ। ਤੇਰਾ ਟੈਸਟ ਸਾਰਾ ਕੁਝ, ਤੇਰੇ ਬੱਚੇ ਦੇ ਵੀ ਟੈਸਟ ਸਹੀ ਹੋਣਗੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਅਗਰ ਆਮੀਨ ਉੱਚਾ ਤਾਂ ਬਰਕਤ ਤੁਹਾਡੀ ਹੈ ਯੀਸ਼ੂ ਦੇ ਨਾਮ ਦੇ ਵਿੱਚ। मैंने कहा ਆਮੀਨ ਉੱਚਾ, ਬਰਕਤ ਤੁਹਾਡੀ ਹੈ ਯੀਸ਼ੂ ਦੇ ਨਾਮ ਦੇ ਵਿੱਚ। ਮੌਜਜ਼ੇ, ਮੌਜਜ਼ੇ, ਮੌਜਜ਼ੇ।
मेरी तो इज्जत ही खुदावंद है, है।